ਦੋ ਬਣੇ ਪਏ 3000 ਸੌਦੇ ਵਾਲੇ।
ਅੱਛਾ।
ਨਾ ਉਹ ਬਾਪੂ ਤੂੰ ਇੱਧਰ ਆ ਜਾ, ਬੱਕਰਿਆਂ 'ਚ ਕਿਉਂ ਉਲਝਿਆ ਫਿਰਦਾ?
ਦੋ ਕਿਉਂ ਬਣੇ ਪਏ ਯਾਰ?
ਇੱਧਰ ਨੂੰ ਹੋ ਜਾ ਮਾੜਾ ਜਿਹਾ ਹੋਰ। ਬਾਈ ਐ ਨੂੰ ਕਰੀ ਮੂੰਹ ਕਰਾ, ਕਿਹੜਾ ਪਿੰਡ ਆ?
ਵੀਡੀਓ ਪਹੁੰਚਾਈਏ ਬਾਹਰ ਕੈਨੇਡਾ ਅਮਰੀਕਾ 'ਚ।
ਕਿਹੜਾ ਪਿੰਡ ਆ ਬਾਈ ਦਾ?
ਸਾਦਿਕ ਪਿੰਡ।
ਫੇਰ ਤਾਂ ਗੁਆਂਢੀ ਆਪਣਾ। ਕੀ ਮੰਗਦਾ ਬੱਕਰਾ?
ਬੱਕਰਾ ਵੀਰੇ ਭੋਮੇ।
ਆਹੋ।
ਇੱਕ ਬੱਕਰੀ ਸੂਈ ਆ।
ਹਾਂ।
ਦੋ ਬੱਚੇ ਆ।
ਠੀਕ ਹੈ।
40,000 ਮੰਗਿਆ, ਮੈਂ 25 ਲਾਇਆ, ਜੱਗੀ ਨੇ 30 ਲਾਤਾ।
30,000 ਜੋੜੀ।
ਇਹ ਯਾਰ 40।
45,000 ਰੁਪਇਆ ਆਖਿਆ ਸੀ, ਤੁਸੀਂ 42, 40 ਤੇ ਬਾਪੂ ਨੇ 40 ਕਰ ਲਿਆ।
ਯਾਰ ਐਂ ਤਾਂ ਸੀ ਵੀ ਮੈਂ 25 ਆਖਿਆ, ਤੁਹਾਨੂੰ 30 ਕਹਿਤਾ।
ਨਹੀਂ ਨਹੀਂ, ਤੂੰ ਸਿਆਣਾ ਪਿੰਡ ਵਾਲੀ ਕੋਈ ਗੱਲ ਛੱਡੀ? ਉਹ ਕੋਈ ਸਿਆਣਾ, ਮੈਂ ਤੈਨੂੰ ਮਿਸਕਾਲ ਕੇ ਐਡਾ ਕੋਈ ਕਾਟ ਕੀ ਹੁੰਦਾ ਜੇ ਤੈਨੂੰ ਰਾਹ ਦਿੱਤਾ।
ਓ ਯਾਰ ਬਾਪੂ, ਤੂੰ ਮੰਗੇਗਾ ਅਸੀਂ ਲਾਉਣਾ, ਕੋਈ ਗੁੱਸਾ ਨਹੀਂ ਅਸੀਂ।
ਤੂੰ ਰਾਹ ਦਿੱਤਾ, ਰਾਹ ਦਾ ਕੀ ਮਤਲਬ ਆ? ਫਿਰ ਤੂੰ ਰਾਹ ਤੇ ਉੱਥੇ ਚੌੜਾ ਹੋ ਗਿਆ ਰਾਹ ਤੇ।
ਯਾਰ ਬਾਈ,
ਮੰਗਣ ਨੂੰ ਤਾਂ ਬਾਈ ਇਹ ਭਾਵੇਂ 60 ਮੰਗ ਲਓ, ਮੰਗਣ ਦਾ
ਵਾਲੇ ਤਾਂ ਮੰਗਣਾ, ਲਾਉਣ ਵਾਲੇ ਤਾਂ ਮੁੱਲ ਆਪਦੇ ਜਚੇ ਨਾਲ ਲਾਉਣਾ, ਠੀਕ ਆ ਬਾਈ ਕਿ ਨਹੀਂ? ਜੇ 30,000 ਦੀ ਜੋੜੀ ਦਿੰਦਾ।
ਬਾਪੂ ਤੂੰ ਸਿਆਣਾ।
ਕਿੰਨੇ ਦਿੰਦਾ ਜੋੜੀ ਬੋਲ? 40 ਦਾ ਸੁਣੀ ਜਾਂਦਾ ਮੈਂ।
ਉਹ ਯਾਰ ਐ ਨਹੀਂ ਸੌਦੇ ਹੁੰਦੇ ਵੀਰੇ ਜਿਵੇਂ ਤੂੰ।
ਤੂੰ ਰਾਹ ਪਾ ਗੱਲ।
ਕੋਈ ਨਹੀਂ ਯਾਰ, ਫਿਰ ਕੀ ਹੋ ਗਿਆ ਫਿਰ ਹੁਣ ਆਪਾਂ ਇਹ ਐਵੇਂ?
ਨਹੀਂ ਨਹੀਂ, ਐਵੇਂ ਨਹੀਂ, ਸੌਦਾ ਤੇ ਚੰਗੇ ਨਾਲ ਹੀ ਹੋਊਗਾ।
ਉਹ ਢੰਗ ਨਾਲ ਤਾਂ ਹੋਊਗਾ, ਫਿਰ ਤੂੰ ਜੇ ਅਸੀਂ ਥੱਲੇ ਤੁਰੇ ਜਾਓ, ਤੁਸੀਂ ਤਾਂ।
ਚੱਲ ਯਾਰ ਕਾਰ ਤਾਂ ਲਿਖਾਈ ਕਰਾ ਦਿੰਦੇ ਆ ਯਾਰ, ਤੁਸੀਂ ਤਾਂ ਚੜੋ ਲੈ।
ਚੱਲ ਲਿਖਾਈ ਕਰਾ
ਤੁਹਾਡੀ ਮੈਂ ਕਰਾ, ਦੋਨਾਂ ਦੀ ਕਰਾ, ਮੈਂ ਤੁਹਾਡੇ ਦੋਨਾਂ।
ਮੈਂ ਜੀ ਤਾਂ ਚੜ ਕੇ ਫਿਰ 400 ਪੈ ਗਿਆ ਮੈਨੂੰ ਤਾਂ।
ਲੈ ਯਾਰ।
ਤੁਹਾਡੀ ਦੋਨਾਂ ਦੀ ਲਿਖਾਈ।
ਹੱਥ ਕਰੀ।
ਫਿਰ ਕੀ ਆ ਨਾ, ਹਾਂ ਤੂੰ ਥੱਲੇ।
ਹੱਥ ਤਾਂ ਕਰਦਾ ਫਿਰ ਨਾ ਦੇ, ਐ ਤਾਂ ਨਹੀਂ ਲੈ ਕੇ ਜਾਂਦਾ ਗੁਰੂਆ।
ਕੀੜਾ ਹੀ ਬੜਾ।
ਐ ਨੂੰ ਰਹਿ ਮਾੜਾ ਜਿਹਾ ਇਹਨੂੰ।
ਬਾਪੂ ਤੂੰ ਫੜ ਲੈ, ਕੋਈ ਗੱਲ ਨਹੀਂ ਜਦ ਤੱਕ।
ਬੋਲਦੇ ਯਾਰ ਤੂੰ।
31,000 ਦੀਆਂ ਦਿੰਦਾ।
ਨਹੀਂ।
ਵੇਖ ਲੈ ਯਾਰ।
ਦੋ ਜਣਿਆਂ ਨਾਲ ਸੌਦਾ ਕਰੜਾ ਹੋ ਜਾਂਦਾ, ਇੱਕ ਬੰਦਾ ਕਰੋ ਸੌਦਾ।
ਹੁਣ ਬਾਪੂ ਤੂੰ ਆਖਿਆ ਤਾਂ ਤੁਸੀਂ ਵੀ ਚੜੋ, ਅਸੀਂ 1000 ਚੜ ਕੇ ਦੱਸ
ਯਾਰ ਤੈਨੂੰ ਮੈਂ 45 ਦੀ ਆਖਿਆ, 45 ਆਖਿਆ।
ਉਹ ਤੂੰ ਤਾਂ ਉਹ ਬਾਈ 10,000 ਵੀਰੇ।
ਤੂੰ 35
1000 40 ਤੋਂ ਘੱਟ ਨਹੀਂ।
ਉਹ ਯਾਰਾਂ ਨਾਲ ਥੋੜੀ ਹੋਣਾ ਯਾਰ।
ਹਜ਼ਾਰਾਂ ਨਾਲ ਸੌਦਾ ਨਹੀਂ ਹੁੰਦਾ, ਜਾਇਜ਼ ਗੱਲ।
ਜਾਂਦੇ ਸੀ।
ਲੈ 500 ਹੋਰ ਲੈ ਲੈ ਯਾਰ ਜੱਗੀ ਨੇ ਬੇੜ ਪਰੇ।
ਓਏ 35 ਤੋਂ ਨਰਮ ਹੋ ਯਾਰ, ਕੀ ਕਹਿੰਦਾ, ਇੱਕੋ ਹੀ ਕਹਦੇ 40 ਚੂਲੀ ਨੂੰ ਛੱਡ ਦੇ ਸਾਰੀਆਂ ਕਹਾਣੇ ਕਿ ਨਹੀਂ ਭੋਮੇ?
ਸਹੀ ਆ।
ਲੈ ਫੜ।
ਯਾਰ ਰਾਹ ਤੇ ਗੱਲ ਕਰੀ ਜਾਂਦੀ ਹੈ, ਰਾਹ ਤੇ ਜੇ ਤੁਹਾਨੂੰ ਨਾ ਬੰਦਾ।
ਲੈ ਯਾਰ ਦੇਣੀ ਆ ਤੂੰ ਹੈ ਨਹੀਂ ਗੱਲ। ਓਏ ਕੋਈ ਗੱਲ ਨੀ, ਤੂੰ ਬਾਪੂ ਨੂੰ ਪੁੱਛ ਕੇ ਦੇਗਾ, ਐ ਕੋਈ ਧੱਕੇ ਨਾਲ 32,000 ਦੇ ਦੇ ਯਾਰ, ਫੜ ਯਾਰ ਬਾਪੂ, ਫੜ ਜਾ ਫੜ।
ਨਹੀਂ ਯਾਰ, ਲਿਆ ਬਾਈ।
ਫੜ ਲੈ ਖੁਸ਼ ਹੋ।
ਐਵੇਂ ਤੂੰ ਬੱਚਾ ਉਹ ਕੀ ਬੱਕਰਾ ਛੋਟਾ, ਉਹ ਕਿੱਥੇ ਵੇਚ ਲੂਗਾ?
ਦੇਣੀ ਆ ਜੋੜੀ। ਜਾ ਪਾ ਲਾ ਖਾਣੇ।
ਉਹ ਮੈਂ ਉਹ ਵੇਖੀ ਨਿਗਾਹ ਮਾਰੀ।
ਵੇਖ ਲਿਆ ਮੈਂ।
ਉਹ ਬੱਕਰੀ ਨੂੰ ਤੇ ਮਾਰ ਲੈ ਨਿਗਾਹ।
ਆਹ ਬੱਕਰੀਆਂ ਵਿਖਾ ਦੇ।
ਅੱਜ ਭੈਣ ਜੋ ਬੱਕਰੀ ਕਿੱਥੇ ਵੇਚਾਂਗੇ ਜਾ ਕੇ, ਦੇਸੀ ਬੱਕਰੀ।
ਬੱਕਰਾ ਵਜਨ ਨਹੀਂ ਨਾ ਕਰਦਾ ਪੂਰਾ।
ਜਾ ਪਾ ਲਾ।
ਉਹ ਚੱਲ ਆਪਾਂ ਤੇ ਇਹਦੀ ਇੱਜ਼ਤ ਕਰਦੇ ਚੱਲ ਕਰਤਾ ਜਿਹੜਾ ਕਰਤਾ। ਲੈ ਹੁਣ 4000 ਪਾਤਾ ਹੁਣ ਇਕੱਠਾ ਹੀ, ਹੁਣ ਦੱਸ।
ਕੋਈ ਘਰ ਦੀਆਂ ਚੀਜ਼ਾਂ ਯਾਰ, ਨਿਆਂ ਦੇ ਦਿਓ ਬਾਈ ਯਾਰ।
ਆਪਾਂ ਘਾਲ ਦੇਣਾ ਚਾਰ ਨਹੀਂ।
ਲੈ ਮੈਂ ਤਾਂ ਹੁਣ ਤੂੰ ਕੀ ਕਹ, ਤੂੰ ਵੀ 40 ਤੋਂ ਟੁੱਟੇਗਾ, ਤੂੰ ਤਾਂ 40।
35 ਤੋਂ ਥੱਲੇ ਹੋਣਾ ਸੌਦਾ।
ਹਾਂ।
ਇਹ ਤਾਂ ਵੀਡੀਓ ਲੈਵਲ ਕਹਿੰਦਾ 38 39 ਹੋ ਗਿਆ ਲੈ।
39,000 ਦਾ 38 ਕਿਉਂ ਯਾਰ?
39 ਹੋ ਗਿਆ, ਮੈਂ ਤੇਰੇ ਵਾਲੀ ਗੱਲ ਆਖੀ ਨਾ ਵੀਰੇ ਯਾਰ।
ਮੈਂ ਤਾਂ 32 ਕਹਦਾ ਭੋਮੇ ਜੇ ਪਾਉ।
ਆਪਾਂ ਸਾਡੇ ਕੋਲ 30 ਕਹਿ, ਤੈਨੂੰ ਪਤਾ ਕਿਆ ਨਹੀਂ ਪਤਾ। ਨਹੀਂ, ਤੂੰ ਭਾਵੇਂ 30 ਕਹਿ ਸਾਨੂੰ ਤੇ ਭਾਵੇਂ।
ਫਿਰ ਰਾਹ ਪਾ ਬਾਈ, ਗੱਲ ਹੁਣ ਨੇੜੇ ਲਾ ਕੇ ਛੱਡ ਇੱਧਰ ਆਈ ਮਰਾ।
ਮਗਰ ਦੋ ਬੱਚੇ ਅੰਦਰ ਖੜੇ ਲੋਹੀਏ। ਲੋਹੀਏ ਬੱਕਰਾ।
ਫਿਰ ਤੁਸੀਂ ਲਾਉਣੀ ਆ, ਅਸੀਂ ਤਾਂ।
ਉਰੇ ਆ ਜਾ ਯਾਰ ਤੂੰ, ਬਾਪੂ ਦਾ ਵਿਚਾਰਾ ਢਿੱਲਾ ਰਹਿੰਦਾ, ਉਹਦੇ ਨਾਲ ਹੁਣ ਮੱਥਾ ਮਰਵਾਈ ਜਾਂਦਾ।
ਬਾਪੂ ਦੀ ਮਨਿਆਦ ਘਟਾਈ ਜਾਂਦਾ ਹੈ।
ਬਾਪੂ
ਓ ਯਾਰ ਬਾਪੂ ਆ ਜਾ ਯਾਰ।
ਬਾਪੂ ਦੀ ਬਾਂਹ ਦੁਖੀ ਜਾਂਦੀ ਹੈ ਯਾਰ, ਉਹਦਾ ਪੱਟੀ ਬੰਨੀ ਖੜਾ। ਉਹ ਬੱਕਰਾ ਵੱਡਾ ਤੇ ਦੋ ਬੱਚੇ, ਬੱਚੇ ਹੀ ਵਿਖਾਉਂਦੇ ਆ ਬੱਕਰੀ ਨੂੰ। ਤੇ ਉਹ ਕਾਲੀ ਬੱਕਰੀ ਆ।
ਬੱਕਰੀ ਉਹ ਅੱਗੇ ਬੱਕਰੀ ਖੜੀ ਹੈ ਜੀ।
ਉਹ ਖੜੀ।
ਉਹ ਬੱਕਰੀ ਦੇਸੀ ਹੈ ਮਗਰ ਉਹ ਰਾਹ ਹੀ ਨਹੀਂ ਦਿੰਦਾ ਕੋਈ।
ਚੰਗੇ ਆ। ਬਾਬਾ ਜੇ ਤਾਂ ਪਾਉਣਾ ਰਾਹ।
ਬਾਈ ਯਾਰ ਐ ਥੋੜੀ ਹੁੰਦਾ ਯਾਰ।
ਪੈਸੇ
ਉਹਦੇ ਜੱਗੀ ਨੂੰ ਸੌਦਾ ਕਰਾਉਂਦਾ ਲੈ ਦੇਖ।
ਐਵੇਂ ਥੋੜੀ ਰਾਹ ਰਾਹ ਰਾਹ।
ਲੈ ਬਾਪੂ ਬੇਟਾ ਲੈ। ਉਹ 40 ਤੋਂ 1000 ਘਟੇ ਆ।
ਉਹ 37 ਦੀਆਂ ਕਹਿੰਦਾ ਯਾਰ ਇਹ।
ਹਾਂ, 37 ਦੀਆਂ ਫਿਰ ਆਪਾਂ ਲੈ ਕੇ ਕਿੱਥੇ ਵੇਚਾਂਗੇ?
35 ਤੋਂ ਨਰਮ ਹੋ ਜਾ ਬਾਬਾ, ਸੌਦਾ ਚੜੱਕ ਦੇਣੇ ਹੋ ਜੂ।
ਐਂ ਤਾਂ ਨਹੀਂ, ਇਹ ਪੱਠੇ ਪਾ ਕੇ ਪਾ ਗਈਆਂ ਇਹ, ਐ ਨਹੀਂ ਵੀ ਐ
ਓਏ ਪੱਠੇ ਪਾ ਕੇ ਪਾਲਦੇ ਆ, ਹੋਰ ਕੀ ਅਸੀਂ ਸਾਡੇ ਤੂੜੀ।
ਬੱਚੇ ਵਿਖਾਉਂਦੇ ਆ ਬੱਕਰੀ ਨੂੰ।
ਕਰਦੇ ਆ ਜਾਂ ਖੁਸ਼ ਹੋ ਕੇ ਦੇ ਦੇ। ਪਾਲਾ ਹੁਣ ਤਾਂ ਰੁਪਈਏ ਯਾਰ ਪੂਰੇ ਲਾ।
ਬਾਬਾ ਯਾਰ ਤੇਰਾ ਤਾਂ ਫਿਰ ਐ ਸੂਤ ਹੀ ਨਹੀਂ ਆਉਣਾ ਕੰਮ।
ਸੌਦਾ ਤਾਂ ਨੇੜੇ ਹੀ ਜਾ ਵੜਿਆ ਹੁਣ, ਕੋਈ ਬਾਹਲਾ ਫਰਕ ਚ ਨਹੀਂ।
ਉਹ ਗਿਣ ਕੇ ਪਾਏ ਆ ਤੇਰੇ।
ਤੇ ਦੋ ਬੱਚੇ ਆ ਮਗਰ ਯਾਰ।
ਉਹ ਬਾਈ ਯਾਰ ਬੱਚੇ ਦੇ ਨਾਲ ਹੀ ਜਾਣਗੇ ਕਿ ਬੱਕਰੀ ਮਗਰ ਕੱਲੀ ਲੈ ਜਾ।
ਬੱਚੇ ਯਾਰ ਛੱਡ ਦੇਗਾ ਬੱਚੇ।
ਤੇ ਪਰ
ਉਹ ਗਿਣ ਯਾਰ ਪੈਸੇ ਬੱਬੂ, ਪੈਸੇ ਕੱਢ ਗਿਣ ਯਾਰ।
ਲੱਗਣਾ।
ਉਹ ਗਿਣ ਪੈਸੇ ਬੱਬੂ ਯਾਰ।
ਤੇਰਾ ਹੀ ਆ ਸਾਰਾ ਕੁਝ।
ਗਿਣ ਕੇ ਦੇ ਪੈਸੇ, ਨਵੇੜ ਕੰਮ।
ਉਹ ਨਹੀਂ ਬੱਚੇ ਦਾ ਕੌਣ ਹੈ ਬੱਕਰੀ
ਨਾ ਗਿਣਾ ਇੱਧਰ ਖਾੜੇ ਚ।
ਲੈ ਕਹਿਣਾ ਰੁਪਈਆ।
ਉਹ ਵੀਰੇ ਨਹੀਂ, ਕਿਸੇ ਨੇ ਕੁਛ ਨਹੀਂ ਖੱਟਿਆ। ਆ ਜਾ ਮੇਰੇ ਸੋਹਣਿਆ।
ਯਾਰ ਐ ਕਿੱਦਾਂ?
ਸਹੀ ਆ।
ਓਏ ਨਾ 35 ਦੀਆਂ ਝਾੜ ਕਰਦਾ ਹੁਣ 35 ਦੇ ਕਿੱਥੇ ਵਿੱਚ? ਹੁਣ ਤੂੰ ਮੈਨੂੰ ਪਤਾ 35 ਦਾ ਕਹਿੰਦਾ, 35 ਦਾ ਕਿੱਥੇ ਵਿੱਚ?
ਯਾਰ ਦੇਣੀਆਂ ਕਰਨੀਆਂ, ਲੈ ਉਰੇ ਆ ਖਾੜੇ ਚ ਤੇਰਾ ਤੂੰ।
ਦੇਣੀਆਂ ਨਹੀਂ ਅਸੀਂ ਵੇਚਣੀਆਂ ਨਹੀਂ, ਲੈ ਕੇ।
ਉਹ ਬਾਈ ਯਾਰ ਵੇਚਣੀਆਂ ਤੇ ਨਾ ਵੇਚਣੀਆਂ ਉਰੇ ਸਾਹਮਣੇ ਤਾਂ ਲੈ। ਉਹ ਬਾਈ ਯਾਰ ਤੂੰ ਭਲਾ।
ਉਹ 33 ਗਿਆ ਬਾਈ, 35 ਕੋ ਨਹੀਂ ਕਿਹਾ। ਹਾਂ ਬਾਪੂ ਕਹਿੰਦਾ ਵੀ।
ਬਾਈ ਮੂੰਹ ਐ ਨੂੰ ਰੱਖੀ ਯਾਰ।
ਬਾਈ ਯਾਰ ਭਾਵੇਂ ਹੁਣ ਤਾਂ ਪੈਸੇ ਕਢਾ
ਦੇ ਯਾਰ ਪੈਸੇ ਕੱਢੇ ਤਾਂ ਗਿਣ ਫਿਰ।
ਨਹੀਂ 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 ਨਹੀਂ।
33 ਦੀਆਂ ਭਾਵੇਂ ਕਹਿ ਦਿਆ।
ਉਹ ਬਾਪੂ ਨਾ ਜੋ ਨਹੀਂ ਖੱਟਿਆ ਕਿਸੇ ਨੇ ਕੋਈ।
ਨਾ ਜੋ ਫਿਰ ਪੁੱਤ ਫੜਾ ਕੇ ਘਰ ਨੂੰ ਮੁੜ ਜਾਂਦੇ ਨਾ।
ਓਏ ਕਿਵੇਂ ਫੜਾ ਕੇ ਜਾ ਵੜਦੇ ਆ?
ਪੈਸੇ ਲੱਗੀ ਜਾਂਦੇ ਬਾਪੂ ਯਾਰ।
ਲੱਗ ਗਿਆ, ਤੁਸੀਂ ਜਾਣਦੇ ਇਸ ਗੱਲ ਨੂੰ।
ਐ ਕਰ ਓਏ ਸਾਰੇ ਝਗੜੇ ਛੱਡ ਇੱਕੋ ਹੀ ਕਹਦੇ ਹਾਂ ਨਾ।
ਹੋਰ ਹੈਪੀ? ਸਤਿ ਸ੍ਰੀ ਅਕਾਲ।
ਇੱਕੋ ਹੀ।
34 ਦੀਆਂ ਬੱਕਰੀਆਂ ਦੇ ਦੇ
ਜਾ ਹੋ ਗਿਆ ਯਾਰ।
ਉਹ ਹਜ਼ਾਰ ਠੋਕਤਾ, ਹਜ਼ਾਰ ਠੋਕਤਾ।
ਜਾ ਹੋ ਗਿਆ ਬਾਪੂ।
ਉਹ ਪੈਸੇ ਲੈ ਲੈ।
ਚੱਕ ਹੋ ਗਿਆ ਫਿਰ।
ਉਹ ਨਹੀਂ,
ਉਹ ਪੈਸੇ ਲੈ ਲੈ।
ਉਹ ਗਏ ਨਹੀਂ ਯਾਰ, ਆ ਜਾ ਨਾ।
ਉਹ ਸਿਆਣੇ ਬੰਦੇ ਨੇ ਕੀਤਾ, ਤੀਜੇ ਬੰਦੇ ਨੇ।
ਖੱਟ ਲੈ ਨਾ ਨਾ ਕੋਈ ਕਿਸੇ ਨੇ ਕੋਈ ਨਹੀਂ ਕੱਟਿਆ।
ਮੇਰੀ ਸੁਣ, ਉਹ ਬੰਦੇ ਟਾਲੀ ਨਹੀਂ ਬਾਬਾ ਵਰਗਾ ਬੰਦਾ ਹੈਗਾ, ਮੂੰਹ ਕਰੀ
ਉਧਰ ਉਹ ਜਾ ਯਾਰ, ਆ ਜਾ।
ਚੱਲ ਜਿੰਨਾ ਕੁ ਸੀ ਉਹਨਾਂ ਕੁ ਉਹਨਾਂ ਤੈਨੂੰ ਸਾਰਾ ਲਾਤਾ, ਉਹਨਾਂ ਨੂੰ ਲਾਤਾ। ਲੈ ਲੈ, ਸੌਦਾ ਹੋਇਆ
ਉਹ ਹੁਣ ਪਰੇ
ਤੂੰ ਪੈਸੇ ਗਿਣ ਯਾਰ।
ਹੋਇਆ ਕਿਉਂ ਕਮਲਿਓ?
ਉਹ 500 ਦਾ
ਓ ਬਾ ਇਹਨੂੰ ਫੜਾ ਅੰਕਲ ਨੂੰ।
ਹਾਂ,
ਆ ਚਾਚੇ ਦਾਨੇ ਨੇ ਕਰਤੀ, ਜਾ ਦੇ ਪੈਸੇ।
ਆ ਪੈਸੇ ਲੈ ਲਾ।
ਉਹ ਤੇਰੇ ਵਰਗਾ ਬਜ਼ੁਰਗ, ਉਹਨੇ ਕਰਤੀ ਗੱਲ ਪੱਕੀ। ਉਹ 35 ਪੂਤੀ ਨੂੰ ਛੱਡ, 1000 ਪਿੱਛੇ ਨਾ ਰੱਖ ਮਾਲ ਹੁਣ।
ਨਾ ਰੱਖ ਯਾਰ ਪਿੱਛੇ।
ਉਹ ਜਾਣ ਦੇ ਯਾਰ ਨੂੰ, ਪੈਸੇ ਗਿਣ ਲੈਣ ਕੇ ਕਿਉਂ ਬਈ ਜਿਹਦੇ ਜਦਾਈ ਚੋਂ ਕਿਸੇ ਨੇ ਨੀ ਖੁੱਟਿਆ ਖੱਟਿਆ ਕੋ।
ਉਹ ਚਾਚਾ ਇਹਨੂੰ ਦੇ ਪੈਸੇ, ਬਜ਼ੁਰਗ ਹੀ ਲਊ।
ਆ ਲੈ,
ਉਹਨੂੰ ਗਿਣਾ ਦੇ ਪੈਸੇ ਉਹ। ਉਹ ਵੀਰੇ ਮਾਲ ਨਾ ਦੀ
ਆ ਜਾ।
ਓ ਬੁੜੇ ਬੰਦੇ ਨੂੰ ਪਤਾ ਨਹੀਂ ਲੱਗਦਾ, ਤੂੰ ਗਿਣ ਯਾਰ।
ਥੱਲੇ ਨਹੀਂ ਹੁੰਦੇ। ਜਾ ਯਾਰ, 35 ਤੋਂ ਘੱਟ ਨਹੀਂ ਦੇਣੀਆਂ।
ਨਹੀਂ ਯਾਰ, ਦੇਣੇ ਨਹੀਂ। 35 ਤੋਂ ਉੱਤੇ ਦੇਣੀਆਂ ਤਾਂ ਥੱਲੇ ਨਹੀਂ ਦੇਣੀਆਂ।
ਲੈ ਆ ਤੇਰਾ ਬਾਪੂ ਆ, ਜੰਮਿਆ ਤੈਨੂੰ ਕਿਹਨੇ ਆ?
ਬਾਪੂ ਜਾਂ ਫੇਰ ਲੈ
ਆ ਰਾਹ ਪਾਈ ਆ, ਤੂੰ ਹੋਰ ਹੀ ਪਾਸੇ ਕਰੀ ਜਾਂਦਾ ਯਾਰ।
ਹਾਂ, ਹੋਰ ਉਹ ਪੁੱਠੇ ਪੁੱਠੇ ਘੋੜੇ ਮਾਰੀ ਜਾਂਦਾ, ਸੌਦਾ ਬਣਿਆ ਬਣਾਇਆ ਗਾਂਹ ਕਰੀ ਜਾਂਦਾ ਯਾਰ ਤੂੰ।
ਉਹ ਜਾ ਯਾਰ, ਉਹ 35 ਦੀਆਂ ਤੂੰ ਹੋਰ ਹੀ ਪਾਸੇ ਰੌਲਾ ਪਾਈ ਫਿਰਦਾ ਯਾਰ।
ਹਾਂ ਜੀ, 35 ਆਖੇ ਮੈਂ 34 ਦੀਆਂ ਕਰਤੀਆਂ ਹੁਣ।
ਤੇਰੇ ਨਾਲ ਕੋ ਓ ਯਾਰ ਲਿਖਾਈ ਕਰਾ ਲੈਣਗੇ ਯਾਰ ਆਪੇ।
ਰਾਜ ਰਾਜਾ ਬਈ ਭਾਈ ਮਾਲ
ਬਾਈ ਐਨੀ ਰੜ ਰੜ ਨਹੀਂ ਕਰੀਦੀ ਹੁੰਦੀ, ਮਾੜਾ ਹੁੰਦਾ।
ਜਦਾਈ ਨਹੀਂ ਕਰੀਦੀ ਹੁੰਦੀ ਯਾਰ।
ਆ ਜਾ ਬਾਪੂ ਓਏ, ਨਾ ਤੂੰ ਮੇਰੀ ਇੱਜ਼ਤ ਰੱਖੀ
ਲੈ ਲੈ ਪੈਸੇ,
ਕਾਲੀ ਆ ਬੱਚਿਆਂ ਦੀ ਮਾਂ।
ਤੇ ਮੈਂ ਤੇਰੀ ਸਾਹਮਣੇ ਆਈ ਬਾਈ ਓਏ।
ਚੱਕ ਬਾਈ ਓਏ।
ਚੱਕ
ਹੁਣ ਤਾਂ ਨਹੀਂ ਕੁਛ ਕਿ ਹੁਣ ਕੋ ਰਹਿ ਗਿਆ।
ਦੇ ਦੇ ਉਹਨੂੰ ਬਣਾ ਦੇ।
ਗਿਣ ਪੈਸੇ, ਗਿਣ ਬੱਬੂ ਪੈਸੇ। ਆ ਬਈ
ਬਾਈ, ਹੋ ਸਾਹਮਣੇ ਉਧਰ ਯਾਰ, ਮੂੰਹ ਵਿਖਾ।
ਆ ਨੋਟ ਉਹਨੂੰ ਫੜਾ ਦੇ।
ਗਿਣ ਪੈਸੇ, ਗਿਣ ਕੇ ਦੇ ਵਿੱਚੇ ਗਿਣ ਲਾ।
ਦੋਸਤੋ, ਸੌਦਾ ਹੋ ਗਿਆ।
34.5।
34.5 ਦਾ ਸੌਦਾ ਬਹੁਤ ਔਖਾ ਹੋਇਆ ਬਾਈ,
ਹੋ ਗਿਆ।
ਬਹੁਤ ਬਹੁਤ ਲੰਬਾ ਸੌਦਾ ਸਿਰੇ ਲੱਗਿਆ,
ਸਾਰਾ ਜ਼ੋਰ ਸਾਰਿਆਂ ਦਾ ਹੀ ਲੱਗ ਗਿਆ, ਸਾਡਾ ਵੀਡੀਓ ਬਣਾਉਂਦਾ ਦਾ ਲੱਗ ਗਿਆ, ਤੇ ਅਖੀਰ ਨੂੰ ਅੰਕਲ ਦਾਨੇ ਨੇ ਜਾਨ ਵੇੜੀ
ਸਾਰੀ ਮੰਡੀ ਤੇ ਲੱਗ ਗਿਆ।
ਤੇਰੇ ਤੋਂ ਹੁੰਦਾ
ਖੇਡ।
ਸਿਆਣੇ ਬੰਦੇ ਪੈ ਗਏ ਵਿੱਚ।
ਸਿਆਣੇ ਬੰਦੇ ਬਿਨਾਂ।
ਧੰਨਵਾਦ ਬਾਈ ਤੁਹਾਡੇ ਜਿਹੜੇ ਤੁਸੀਂ ਆਖੇ ਲੱਗ ਗਏ ਭਰਾਵੋ। ਜਾਨਵਰ ਤੁਹਾਨੂੰ ਬਾਅਦ ਚ, ਹੁਣ ਪਹਿਲਾਂ ਰਕਮ ਦਾ ਕੰਮ ਆ, ਰਕਮ ਗਿਣ ਲਈਏ। ਦੁਬਾਰਾ ਹਜ਼ਾਰ ਹਜ਼ਾਰ ਕਰਕੇ ਗਿਣਦੇ ਬਾਈ, ਕਈ ਵਾਰੀ ਜੁੜੇ ਲੰਘ ਜਾਂਦੇ ਆ।
ਲੈ ਵੀ ਸਿੱਧੇ ਕਰਾ।
ਬਹੁਤ ਵਧੀਆ ਸੌਦਾ ਹੋ ਗਿਆ ਦੋਸਤੋ, ਜਾਨਵਰ ਤੁਹਾਨੂੰ ਦਿਖਾਉਣੇ ਆ।
ਸੌਦਾ ਹੁੰਦਾ ਹੀ ਚੰਗਾ।
ਮੂੰਹ ਸਾਰਿਆਂ ਦਾ ਚਕਾਤਾ।
ਘੱਟ ਤਾਂ ਨਹੀਂ ਜਾਇਆ,
ਹੋਰ ਯਾਰ ਮੈਂ ਚਾਹ ਪੀਣ ਜਾਂਦਾ, ਇਹ ਚਾਹ ਕਰੰਡ ਹੋ ਗਈ ਮੇਰੀ, ਕਰੰਡ ਹੀ ਕਰਤੀ ਚਾਹ।
ਵਿੱਚੇ ਰਹਿ ਗਈ ਚਾਹ।
ਇੱਕ ਆਪਾਂ ਵੱਧ ਪੀ ਲਈ, ਇੱਕ ਆਪਰਾ।
ਹੁਣ ਤਾਂ ਕਰਨਾ ਹੀ ਪਊ ਆ ਵਾ।
ਆਹੋ।
ਡੰਡਾ ਰੱਖਿਆ ਕਰ ਅੱਗੇ ਥੋੜਾ, ਜਦੋਂ ਅੱਗੇ ਪਾਸੇ ਕਰਦਾ ਆ। ਵਧੀਆ ਵਧੀਆ ਕਾਇਮ ਆ।
ਮਨਦੀਪ ਕੀ ਹਾਲ ਆ ਬਾਈ? ਬਹੁਤ ਵਧੀਆ ਲੰਮੀ ਬਣ ਗਈ, 9 8 9।
ਹੂੰ।
ਹੋਈ ਜਾਂਦਾ, ਮਾੜਾ ਹੱਥ ਲਾ ਦੇ।
ਚੱਕ ਬਈ 4.5।
ਖੁਸ਼ ਆ ਬਾਈ ਹੁਣ?
ਠੀਕ ਆ ਬਾਪੂ।
ਬਾਬਾ ਖੁਸ਼ ਆ?
ਨਾ ਉਹਨੂੰ ਤਾਂ ਲੈ ਜਾ।
ਲੈ ਜਾਨਵਰ ਵਿਖਾਈਏ ਹੁਣ।
ਆ ਜਾਓ ਬਈ, ਚੱਲ ਬਈ।
ਨਹੀਂ ਨਹੀਂ,
ਹਾਂ, ਤੂੰ ਕੀਤੀ ਇੱਜ਼ਤ ਬੰਦਿਆਂ ਦੀ।
ਆ ਖਾ ਬੰਬੇ ਕਾ ਬੱਕਰਾ ਨਹੀਂ, ਬੰਦਾ ਬਜ਼ੁਰਗ ਨੇ ਚੰਗੀ।
ਲਓ ਵੀ, ਆਹ ਬੱਚਿਆਂ ਨੇ ਬੱਕਰੀ ਵਿਕਾਈ ਆ।
ਬੱਚੇ ਬਹੁਤ ਚੰਗੇ ਦੋ।
ਦੋ ਬੱਚੇ ਤੇ ਆਹ ਬਰੀਡਰ ਆ ਇੱਕ ਨਾਲ, ਉਹ ਥੱਲੇ ਇੱਕ ਬੱਚਾ ਪਰੇ।
ਵੱਡਾ ਬੋਕ ਆ। ਬੱਚਾ ਚੌੜੇ ਤੇ।
ਤੇ ਸਿਰੇ ਚੜਾਈ ਆ ਗੇਮ। ਲਓ ਵੀ, ਆਹ ਬਰੀਡਰ ਆ।
ਵੀਰੇ, ਪਹਿਲਾਂ ਬੱਚਾ ਲਾਈ ਥੱਲੇ।
ਲਾ ਤਾ, ਲਾ ਤਾ।
ਬੱਚਾ ਲੱਤ ਡਾਲੇ ਚੜਾਊ।
ਅਗਲਾ ਸੌਦਾ ਦੋਸਤੋ ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਨਾਲ। ਚੱਕ ਬਈ।
ਲਿਆ ਬੱਕਰਾ ਲਾ ਲਿਆ ਬਾਈ।
ਉਹ ਦੂਜਾ ਬਲੀਡਰ ਕਿੱਧਰ ਗਿਆ?
ਫੜ ਜੱਗੀ ਬੱਚਾ ਜਾ ਫੜਾ ਬੱਕਰਾ ਬਾਈ।
ਕਿਹੜਾ ਪਿੰਡ ਦੱਸਿਆ ਬਾਬਾ? ਸਾਦਿਕ, ਠੀਕ ਆ, ਥਾੜ ਏਰੀਆ ਹੈ ਬਾਬਿਆਂ ਦਾ।
ਬੱਚਾ ਲਾ ਲਾ। ਉਹ ਵੀ ਬਣਾ ਲਈ ਤੂੰ।